ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਚੱਲੇ ਆਂਗੇ ਸ਼ਹੀਦਾਂ ਸਾਹਿਬ, ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀਗਾ ਦਸਤਾਰ ਮੁਕਾਬਲੇ ਹੋਏ ਸੀਗੇ। ਕੀ ਹੋਇਆ ਹੱਸਣ ਡੇ ਹੈ? ਹੱਸਣਾ ਨਹੀਂ ਮੈਨੂੰ ਸ਼ਰਮ। ਤੇ ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਦੇਖਿਆ ਸੀਗਾ ਸ਼ਹੀਦਾਂ ਸਾਹਿਬ ਦਸਤਾਰ ਮੁਕਾਬਲੇ ਹੋਏ ਸੀਗੇ ਤੇ ਦਿਆਮੀਤ Kaur ਦੀ ਪੋਜੀਸ਼ਨ ਆਈ ਸੀ ਉਹਦੇ ਵਿੱਚੋਂ, ਤੇ ਅੱਜ ਇਹਨੂੰ ਉਹਨਾਂ ਨੇ ਸਨਮਾਨਿਤ ਕਰਨਾ ਆ ਤੇ ਅਸੀਂ ਸਾਰੇ ਜਾਣੇ ਚੱਲੇ ਆ ਤੇ ਜਾ ਕੇ ਪਤਾ ਲੱਗੂਗਾ ਕਿ ਉਹਨਾਂ ਨੇ ਕੀ ਸਨਮਾਨ ਦੇਣਾ ਆ। ਜੇ ਤੇ ਟਰੋਫੀ ਦਿੱਤੀ ਫਿਰ ਤੇ ਸਾਡਾ ਮੀਂਹ 'ਚ ਜਾਣ ਦਾ ਕੋਈ ਇੰਨਾ ਖਾਸ ਫਾਇਦਾ ਨਹੀਂ ਹੋਣਾ। ਤੇ ਵੈਸੇ ਸਾਨੂੰ ਖਬਰ ਮਿਲੀ ਸੀ ਕਿ ਪੈਸੇ ਮਿਲਣੇ ਆ, ਤੇ ਫਿਰ ਅਸੀਂ ਸੋਚਿਆ ਦਿਆਮੀਤ ਤੋਂ ਪਾਰਟੀ ਲਵਾਂਗੇ, ਤਾਂ ਚੱਲੇ ਆ।
ਲਾਲਚੀ ਹੋ ਗਏ ਲਾਲਚੀ।
ਦਿਆਮੀਤ,
ਉਦਣ ਜਿੱਦਣ ਇਹ ਜਿੱਤੇ ਸੀ ਨਾ, ਉਦਣ ਮਾਸੀ ਨੇ ਪਾਰਟੀ ਦਿੱਤੀ ਮਾਸੀ।
ਅੱਜ ਦਿਆਮੀਤ ਦੇਊਗੀ,
ਹਾਂ, ਅੱਜ ਦੇ ਐਵੇਂ ਦੂਗੀ ਕਿ ਅੱਜ, ਕਿਉਂਕਿ ਅੱਜ ਪੈਸੇ ਵੀ ਦੇ ਮੈਨੂੰ ਹੀ ਮਿਲਨੇ ਆ।
ਅੱਜ ਉਹ ਬੋਲਣ ਨਹੀਂ ਡਈ।
ਮੋਲ ਵਰਤਣਾ ਲਿਆ।
ਉਹ ਪੈਸੇ ਆ ਜਾਣ ਵੱਡੇ ਵੱਡੇ ਨਹੀਂ ਬੋਲਦੇ।
ਦਿਆਮੀਤ ਕੀ ਖਵਾਏਗੀ?
ਮੈਂ ਇੱਕ ਰੁਪਈਆ ਵੀ ਨਹੀਂ ਖਰਚਣ ਦੇਣਾ।
ਇਹਨੂੰ ਤਾਰ ਦੋ ਇੱਥੇ ਹੀ ਫਤਿਹ, ਆਪਾਂ ਇਹਦਾ ਨਾਮ ਆਪੇ ਲੈ ਆਉਣਾ।
ਹਾਂ ਹਾਂ, ਨਹੀਂ ਨਹੀਂ, ਮੈਨੂੰ ਉਹਦੇ ਬਾਅਦ ਵੇਖੇ ਪਾਰਟੀ ਦਿੰਦਾ ਤੁਹਾਨੂੰ।
ਪਤਾ ਮੈਨੂੰ ਲਿਆ ਕੇ ਦੇ।
ਹਮ।
ਕੀ ਲੈ ਕੇ ਆਵਾਂਗੇ ਦੱਸ?
ਹਾਂਜੀ ਪਾਪਾ ਜੀ, ਬਿਲਕੁਲ ਲਿਆ ਕੇ
ਮੈਂ ਬਸ
ਤੇ ਫਤਿਹ ਪਾਰਟੀ ਆਪਾਂ ਦੋਨੇ ਕਰਾਂਗੇ, ਇਹਨੂੰ ਨਹੀਂ ਕੁਝ
ਦੇਵਾਂਗੇ।
ਮੈਂ ਬਸ ਤੁਹਾਨੂੰ, ਪਾਪਾ ਨੂੰ ਤੇ ਮੰਮਾ ਨੂੰ ਹੀ ਖਵਾਉਣੀ, ਇਹਨੂੰ ਨਹੀਂ ਖਵਾਉਣਾ।
ਖਵਾਉਣਾ। ਹਮ ਮਿੰਟ 'ਚ ਤੇ ਭਰਾ ਦੀ ਬਣ ਜਾਨੀ ਆ ਝੂਠੀਏ।
ਗੱਦਾਰੀ ਕਰ ਗਿਆ।
ਮੈਂ ਨਹੀਂ ਉਹਨੂੰ ਕੁਛ।
ਕਹਿੰਦੀ ਮੈਂ ਸੌ ਦੋ ਸੌ ਤੋਂ ਵੱਧ ਪਾਰਟੀ ਨਹੀਂ ਦੇਣੀ। ਆ ਵੇਲੋ, ਅੱਜ ਮੈਂ ਅਹ, ਇੱਧਰ ਵੀ ਖਾਓ, ਬੂਟਾਂ ਦੇ ਬਿਨਾਂ ਜਰਾਬਾਂ ਪਾਈਆਂ ਜੇ। ਮੇਰਾ ਮਤਲਬ ਜਰਾਬਾਂ ਤੋਂ ਬਿਨਾਂ ਬੂਟਾਂ ਪਾਈਆਂ ਜੇ।
ਰਾਜੇ ਵੜਿੰਗ ਦਾ ਅਸਰ ਹੋ ਗਿਆ।
ਬਾਰਾਂ ਛੇ ਅੜਤਾਲੀ, ਬਾਰਾਂ ਪੰਜ ਅੜਤਾਲੀ।
ਬਾਰੋਂ ਪੰਜ ਅੜਤਾਲੀ, ਛਾਤੀ 'ਚ ਗੋਲੀਆਂ।
ਗੋਲੀਆਂ ਛਾਤੀਆਂ।
ਤੇ ਆਪਾਂ ਪਹੁੰਚ ਗਏ ਸ਼ਹੀਦਾਂ ਸਾਹਿਬ। ਬੜੀ ਜ਼ਿਆਦਾ ਸੰਗਤ ਆ ਤੇ ਆਟੋ ਵਾਲਿਆਂ ਨੇ ਦੂਰ ਹੀ ਰੋਕਤਾ, ਹੁਣ ਤੁਰ ਕੇ ਜਾਣਾ।
ਪਰ ਬ- ਲੰਗਰ ਤੇ ਬਹੁਤ ਆ, ਮੈਨੂੰ ਪਤਾ ਵਾ। ਕਈ ਦਸ ਦਸ ਅਹ, ਤਿੰਨ ਕੁ ਜਾਣੇ ਤੇ ਲੰਗਰਾਂ ਦੇ ਵੇਰੀ ਆਏ ਹੋਣੇ ਆ। ਆਪਾਂ ਰੁਕਣਾ ਵੀ ਉੱਥੇ ਜਿੱਥੇ ਖਾਸ ਖਾਸ ਲੰਗਰ ਆ। ਪੀਜ਼ਾ ਸੱਠ ਪਾਉਂਡ ਦਾ ਕੇਕ ਦਸ ਰੁਪਏ ਆ। ਏਦਾਂ ਦੇ ਲੰਗਰਾਂ 'ਚ ਰੁਕਣਾ, ਹੋਰ ਕਿਤੇ ਨਹੀਂ ਰੁਕਣਾ। ਮੇਰੀ ਰੂਲ ਬੁੱਕ 'ਚ ਸਿਰਫ ਇਹ ਲਿਖਿਆ ਚਾਰ ਤੋਂ ਬਾਅਦ ਛੇ ਦਾ ਹੋ ਡਿਆ ਉੱਥੇ।
ਸ਼ਹੀਦਾਂ ਸਾਹਿਬ ਦੇ ਬਾਹਰ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਹੋਏ ਸੀਗੇ ਤੇ ਆਪਣੀ ਸ਼ਰਧਾ ਦੇ ਅਨੁਸਾਰ ਹਰ ਇੱਕ ਬੰਦਾ ਸੇਵਾ ਕਰ ਰਿਹਾ ਸੀਗਾ। ਤੇ ਇਹ ਇੱਕ ਅੰਕਲ ਜੀ ਸੀਗੇ ਤੇ ਇਹ ਨਾਰਮਲੀ ਉੱਥੇ ਜਿਹੜੀ ਨਾਨ ਦੀ ਆ ਰੇਹੜੀ ਲਾਉਂਦੇ ਹੁੰਦੇ ਹੈਗੇ, ਤੇ ਇਹਨਾਂ ਨੇ ਨਾਨ ਦਾ ਲੰਗਰ ਲਾਇਆ ਹੋਇਆ ਸੀਗਾ ਤੇ ਸਾਰੀ ਸੰਗਤ ਦੀ ਸੇਵਾ ਕਰ ਰਹੇ ਸੀਗੇ ਫ੍ਰੀ ਦੇ ਵਿੱਚ ਨਾਨ ਖਵਾ ਕੇ। ਤੇ ਇਹਨਾਂ ਨੇ ਕਿਸੇ ਤੋਂ ਕੋਈ ਸੇਵਾ ਨਹੀਂ ਲਈ। ਅਸੀਂ ਕੋਸ਼ਿਸ਼ ਵੀ ਕੀਤੀ ਕਿ ਅਸੀਂ ਲੰਗਰ ਦੇ ਵਿੱਚ ਹਿੱਸਾ ਪਾ ਦਈਏ, ਪਰ ਅੰਕਲ ਕਹਿੰਦੇ ਨਹੀਂ ਕਿ ਮੈਨੂੰ ਮਹਾਰਾਜ ਦੇਈ ਜਾਂਦਾ ਆ, ਬਾਬਾ ਦੀਪ ਸਿੰਘ ਜੀ ਮੈਨੂੰ ਦੇ ਰਹੇ ਆ ਤੇ ਮੈਂ ਸੇਵਾ ਕਰ ਕਰੀ ਜਾਂਦਾ ਆ ਤੇ ਮੈਂ ਕਿਸੇ ਤੋਂ ਕੋਈ ਸੇਵਾ ਨਹੀਂ ਲੈਣੀ ਹੈਗੀ। ਤੇ ਬਹੁਤ ਜ਼ਿਆਦਾ ਮਨ ਖੁਸ਼ ਹੋਇਆ ਸੇਵਾ ਭਾਵਨਾ ਨੂੰ ਦੇਖ ਕੇ।
ਨਾਮ ਕਮਾਵਣਾ। ਨਾਨਕ ਇਹੋ ਧਨ ਤੂੰ ਨ ਡਰੋ,
ਨਾ ਡਰੂ ਅਰਥ ਜਬ ਜਾਏ ਲੜੋ।
ਨਿਸ ਜੈ ਕਰ ਆਪਣੀ ਜੀਤ ਕਰੋ।
ਅਰਥ ਕਹੂੰ ਆਪਣੇ ਹੀ ਮਨ ਕੋ।
ਇਹ ਲਾਲਚ ਹੋ ਗੁਣ ਤੋਂ ਉਚਰੋ।
ਜਬ ਆਵ ਕੀ ਔਦ ਨਿਦਾਨ ਬਣੇ।
ਅਤ ਹੀ ਰਣ ਮੈਂ ਤਬ ਜੂਝ ਮਰੋ।
ਜਬ ਆਵ।
ਤੇ ਪਹਿਲਾਂ ਚੁਪਹਿਰਾ ਸਾਹਿਬ ਹੋਇਆ ਤੇ ਚੁਪਹਿਰਾ ਸਾਹਿਬ ਦੀ ਸਮਾਪਤੀ ਤੋਂ ਬਾਅਦ ਜਿਹੜੇ ਇਨਾਮ ਵੰਡ ਸਮਾਰੋਹ ਸੀਗਾ ਉਹ ਸ਼ੁਰੂ ਕੀਤਾ ਗਿਆ ਤੇ ਬੱਚਿਆਂ ਨੇ ਜਿਹੜਿਆਂ ਨੇ ਪੁਜ਼ੀਸ਼ਨਾਂ ਹਾਸਲ ਕੀਤੀਆਂ ਸੀਗੀਆਂ ਵੱਖ-ਵੱਖ ਮੁਕਾਬਲਿਆਂ ਤੋਂ, ਜਿਵੇਂ ਕਿ ਬਾਣੀ ਕੰਠ ਮੁਕਾਬਲੇ 'ਚੋਂ ਤੇ ਦਸਤਾਰ ਦੇ ਤੇ ਦਮਾਲਿਆਂ ਦੇ ਜਿਹੜੇ ਮੁਕਾਬਲੇ ਹੋਏ ਸੀਗੇ, ਤੇ ਉਹਨਾਂ ਨੂੰ ਪ੍ਰਾਈਜ਼ ਦੇਣ ਦਾ ਜਿਹੜਾ ਸਿਲਸਿਲਾ ਸੀਗਾ ਉਹ ਸ਼ੁਰੂ ਹੋਇਆ। ਸੰਗਤ 'ਚ ਤੇ ਮਾਪਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ।
ਤਾਂ ਕਰਕੇ ਮੈਂ ਸਟੇਜ ਤੇ ਸਾਰੇ ਬੱਚਿਆਂ ਨੂੰ ਬੁਲਾਇਆ ਸੀ ਕਿ ਵਾਰੀ-ਵਾਰੀ। ਦਇਆਮੀਤ Kaur ਜੀ।
ਤੇ ਸਾਡੀ ਦਿਆਮੀਤ ਨੂੰ ਵੀ ਇੱਕੀ ਸੌ ਰੁਪਈਆ ਕੈਸ਼ ਪ੍ਰਾਈਜ਼ ਤੇ ਨਾਲ ਜਿਹੜੀ ਟਰੋਫੀ ਉਹ ਮਿਲੀ।
ਜੋਨੀ ਮਾਂ ਰਜਾਈ ਸਿੰਘ ਸੂਰਮਾ ਗੋਬਿੰਦ ਜੰਮਿਆ, ਸਿੰਘ ਸੂਰਮਾ ਗੋਬਿੰਦ ਜੰਮਿਆ, ਯੋਧਾ ਤੇ ਬਲਵਾਨ, ਯੋਧਾ ਤੇ ਬਲਵਾਨ, ਗੁਣੀ ਗਿਆਨੀ ਸੰਤ ਸਿਪਾਹੀ, ਗੁਣੀ ਗਿਆਨੀ ਸੰਤ ਸਿਪਾਹੀ, ਦੀਪਾ ਉਹਦਾ ਨਾਮ, ਦੀਪਾ ਉਹਦਾ ਨਾਮ। ਛੱਕਮ ਦਾ ਦਸ਼ਮੇਸ਼ ਪਿਤਾ ਤੋਂ, ਛੱਕਮ ਦਾ ਦਸ਼ਮੇਸ਼ ਪਿਤਾ ਤੋਂ, ਗੁਰਾਂ ਤੋਂ ਲਈ ਅਸੀਸ, ਗੁਰਾਂ ਤੋਂ ਲਈ ਅਸੀਸ, ਹਰਮੰਦਰ ਦੀ ਰੱਖਿਆ ਖਾਤਰ, ਹਰਮੰਦਰ ਦੀ ਰੱਖਿਆ ਖਾਤਰ, ਤਲੀ ਤੇ ਧਰਿਆ ਸੀਸ, ਤਲੀ ਤੇ ਧਰਿਆ ਸੀਸ। ਸਾਬੋ ਕੀ ਤਲਵੰਡੀ ਆਇਆ, ਸਾਬ।
ਕੀ ਬੋਲਣਾ?
ਤੇ ਇੱਧਰ ਆਈਸਕ੍ਰੀਮ ਦਾ ਲੰਗਰ ਲੱਗਾ ਵਾ ਤੇ ਅੰਕਲ ਹੋਣਾ ਨੇ ਸਾਨੂੰ ਸਪੈਸ਼ਲ ਆਈਸਕ੍ਰੀਮ ਖਵਾਈ।
ਖਤਰੋਂ ਕੇ ਖਿਲਾੜੀ ਜਿਹੜੇ ਠੰਡ ਚ ਠੰਡ ਚ ਆਈਸਕ੍ਰੀਮ ਖਾਂਦੇ ਆ।
ਖਿਲਾੜੀ ਤੇ ਬਣ ਗਿਆ ਸੀ, ਡਿੱਗ ਚੱਲੀ ਸੀ।
ਅੱਛਾ, ਸਾਡੀ ਵੀ ਐਕਸਪ੍ਰੈਸ਼ਨ। ਇਹ ਖਤਰੋਂ ਦੇ ਖਿਲਾੜੀ ਅਸਲੀ ਉਹ ਹੁੰਦੇ ਆ ਜਿਹੜੇ ਠੰਡ ਚ ਆਈਸਕ੍ਰੀਮ ਖਾਂਦੇ ਆ, ਉਹ ਵੀ
ਆਹ ਖਿਲਾੜੀ ਆ ਬ੍ਰੈਡ ਲੈ ਕੇ ਆ ਗਈ ਜੇ।
ਦੋ ਦੋ ਤਿੰਨ ਤਿੰਨ ਡੂਨੇ ਆ। ਮੇਰਾ ਤੀਜਾ ਡੂਨਾ ਤੇ ਮੈਂ ਚੌਥਾ ਲੈਣ ਆਇਆ, ਮੇਰਾ ਜੀ ਕਰਨ ਡਿਆ। ਵੇਖ ਲਓ, ਚੌਥੀ ਵਾਰੀ ਰੀਫਿਲ ਕਰਾਇਆ ਵਾ।
ਮੈਨੂੰ ਪੈਸਾ ਮਿਲਾ, ਮੈਨੂੰ ਪੈਸੇ ਮਿਲੇ।
ਹਮ ਹੈ ਸਬਸੇ ਬੜੇ ਖਤਰੋਂ ਕੇ ਖਿਲਾੜੀ।
ਤੇਰਾ ਤੇ ਉਹ ਕੰਮ ਹੋ ਗਿਆ, ਕਹਿੰਦਾ ਬਾਬਿਆਂ ਨੂੰ ਮੰਨਦਾ, ਕਹਿੰਦਾ ਨਹੀਂ, ਕਹਿੰਦਾ ਬਾਬੇ ਤੈਨੂੰ ਮੰਨ ਗਏ।
ਮੈਂ ਪੈਸੇ
ਸਾਰੀ ਸਮਾਪਤੀ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਵੱਲ ਨੂੰ ਆ ਗਏ ਅਤੇ ਦਰਬਾਰ ਸਾਹਿਬ ਆਉਂਦਿਆਂ ਇਹ ਪੰਜ ਰੁਪਈਆਂ ਦੀ ਜਿਹੜੀ ਪੈਪਸੀ ਆ ਇਹ ਲੱਗੀ ਹੁੰਦੀ ਹੈਗੀ ਅਤੇ ਬੱਚੇ ਕਹਿੰਦੇ ਅਸੀਂ ਪੈਪਸੀ ਪੀਣੀ ਆ ਅਤੇ ਇਹਨਾਂ ਨੇ ਪੈਪਸੀ ਪੀ ਕੇ ਪੈਪਸੀ ਦਾ ਆਨੰਦ ਮਾਣਿਆ ਅਤੇ ਬਹੁਤ ਘੱਟ ਰੇਟਾਂ ਦੇ ਵਿੱਚ ਇੱਥੇ ਜਿਹੜੀ ਸਰਾਵਾਂ ਦੇ ਕੋਲ ਪੈਪਸੀ ਮਿਲਦੀ ਹੈਗੀ ਅਤੇ ਲੋਕੀ ਸੰਗਤ ਵੱਖ ਵੱਖ ਜਦੋਂ ਆਉਂਦੀ ਹੈਗੀ ਅਤੇ ਇੱਥੇ ਪੈਪਸੀਆਂ ਜਾਂ ਡਿਊ ਵਗੈਰਾ ਹੁੰਦਾ ਆ ਪੀ ਕੇ ਜਾਂਦੇ ਹੈਗੇ। ਅਤੇ ਇਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਪਹੁੰਚੇ ਅਤੇ ਵੈਸੇ ਮੈਂ ਪਰਸੋਂ ਵੀ ਦਰਬਾਰ ਸਾਹਿਬ ਜਾ ਕੇ ਆਈ ਸੀਗੀ ਅਤੇ ਪਰ ਦਰਬਾਰ ਸਾਹਿਬ ਵਾਰ-ਵਾਰ ਜਾਣ ਦਾ ਬਹੁਤ ਮਨ ਕਰਦਾ, ਬਹੁਤ ਜ਼ਿਆਦਾ ਸਕੂਨ ਮਿਲਦਾ ਆ ਅਤੇ ਪਰ ਸਾਡੇ ਕੋਲ ਟਾਈਮ ਨਹੀਂ ਸੀਗਾ, ਅਸੀਂ ਅੰਦਰ ਜਾ ਕੇ ਅਤੇ ਦਰਸ਼ਨ ਨਹੀਂ ਕਰ ਸਕੇ। ਅਸੀਂ ਪਰਿਕਰਮਾ 'ਚੋਂ ਹੀ ਮਹਾਰਾਜ ਦੇ ਦਰਸ਼ਨ ਕੀਤੇ ਅਤੇ ਜਿਹੜਾ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਇੰਨਾ ਜ਼ਿਆਦਾ ਇੱਥੇ ਨਜ਼ਦੀਕ ਪ੍ਰਤੀਕ ਹੁੰਦਾ ਆ, ਕਿਉਂਕਿ ਇਹ ਜਿਹੜਾ ਸਥਾਨ ਆ ਇਹ ਇਹਦੀਆਂ ਚਾਰ ਦਿਸ਼ਾਵਾਂ ਨੇ ਅਤੇ ਚਾਰੇ ਧਰਮਾਂ ਦੇ ਲਈ ਸਾਰਿਆਂ ਦੇ ਲਈ ਇਹ ਖੁੱਲ੍ਹਾ ਆ। ਹਰ ਇੱਕ ਧਰਮ ਦੀ ਜਿਹੜੀ ਸੰਗਤ ਆ ਇੱਥੇ ਆਉਂਦੀ ਹੈਗੀ ਅਤੇ ਆ ਕੇ ਗੁਰਬਾਣੀ ਦਾ ਅਤੇ ਆਨੰਦ ਮਾਣਦੀ ਹੈ ਅਤੇ ਬਹੁਤ ਅਲੌਕਿਕ ਜਿਹੜਾ ਬਹੁਤ ਇੱਥੇ ਦ੍ਰਿਸ਼ ਹੁੰਦਾ ਆ ਅਤੇ ਬਹੁਤ ਜ਼ਿਆਦਾ ਸਕੂਨ ਅਤੇ ਆਨੰਦਮਈ ਜਦੋਂ ਕੀਰਤਨ ਹੋ ਰਿਹਾ ਹੁੰਦਾ ਆ ਤਾਂ ਇੱਥੇ ਬੈਠਣ ਦਾ ਪਰਿਕਰਮਾ ਦੇ ਵਿੱਚ ਜਾ ਕੇ ਹੀ ਇੰਨਾ ਜ਼ਿਆਦਾ ਸਕੂਨ ਆਉਂਦਾ ਆ।
ਅੱਜ ਬਹੁਤ ਜ਼ਿਆਦਾ ਲੰਗਰ ਸੀ ਤੇ ਸਾਡੀ ਭੈਣ ਜਿਹੜੀ ਆ ਨਾ, ਉਹਨੂੰ ਦਿਖਾ ਲਓ ਮਾੜਾ ਜਿਹਾ ਕੈਮਰਾਮੈਨ ਜੀ, ਇਹਨੇ ਨਾ ਜਿੱਤਿਆ ਜੀ ਇਕੱਤੀ ਸੌ ਰੁਪਿਆ। ਵੇਖ ਲਓ ਕਿੰਨੀ ਕੰਜੂਸ ਜੇ, ਸਾਨੂੰ ਅਜੇ ਤੱਕ ਪਾਰਟੀ ਨਹੀਂ ਦਿੱਤੀ। ਉਹ ਗੱਲ ਅਲੱਗ ਆ ਕਿ ਢਿੱਡ ਉਹ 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 ਗੱਲ ਅਲੱਗ ਆ ਕਿ ਢਿੱਡ ਭਰਿਆ, ਪਰ ਫਿਰ ਵੀ ਇਹਨੂੰ ਪਾਰਟੀ ਨਹੀਂ ਨਾ ਦਿੱਤੀ, ਪਾਰਟੀ ਤੇ ਬਣਦੀ ਆ।
ਪਰ ਭਰੇ ਢਿੱਡ 'ਚ ਪਾਰਟੀ ਲੈਣ ਦਾ ਵੀ ਫਾਇਦਾ ਵੀ ਨਹੀਂ ਸੀਗਾ ਨਾ।
ਕਿਉਂ?
ਖਾਲੀ ਜੇ ਪੇਟ ਖਾਵਾਂਗੇ ਨਾ ਤਾਂ ਚੱਲ ਰੱਜ ਕੇ ਖਾਵਾਂਗੇ।
ਹਾਂ, ਤੇ ਹੁਣ ਇਹਦੀ ਕੱਲ ਪਾਰਟੀ ਹੋਣੀ ਆ ਤੇ ਪਾਰਟੀ।
ਇਹਨੂੰ ਮੈਂ ਕਿਹਾ ਵੀ ਪੰਜ ਛੇ ਸੌ ਰੁਪਏ ਦਾ ਪੀਜ਼ਾ ਆਉਣਾ, ਨਾਲ ਸਾਡੇ ਡਰਿੰਕਸ ਆਉਣੇ ਆ ਤੇ ਦੇਖ ਲੈ ਹਿਸਾਬ ਕਿਤਾਬ ਲਾ ਕੇ ਹਜ਼ਾਰ ਰੁਪਏ ਦਾ ਖਰਚਾ ਆ।
ਹਾਂ, ਤੇ ਇਹ ਆਮ ਪਾਪੜ ਖਾਣ ਡਈ, ਮੈਂ ਬਾਜ ਕੇ ਲੈਣਾ ਸੀ, ਉਹ ਵੀ ਨਹੀਂ ਲੈ ਕੇ ਦਿੱਤਾ ਇਹਨੇ ਮੇਰਾ।
ਉਹ ਕਿਹੜਾ ਇਹ ਆਪਣੇ ਪੈਸਿਆਂ ਦਾ ਲਿਆ ਪਾਪੜ।
ਆਪਣੇ ਦੇ ਨਹੀਂ ਲਿਆ, ਦਸ ਰੁਪਏ ਮੈਂ ਲਏ ਆ।
ਇੱਧਰ ਵੇਖਿਓ, ਦਸ ਰੁਪਏ
ਦਸ ਰੁਪਏ ਇਹਨਾਂ ਨੂੰ ਦਿੱਤੇ ਸੀ ਮੱਥਾ ਟੇਕਣ ਨੂੰ, ਉਹ ਟੇਕਿਆ ਹੀ ਨਹੀਂ ਹਨਾ।
ਗਾਇਬ ਹੋ ਗਏ, ਉਹ ਤਾਂ ਗਾਇਬ ਹੋ ਗਏ ਦਸ ਰੁਪਏ। Sadi Mehak ਮਾਸੀ ਨੂੰ ਲਾਈਕ ਲਾਈਕ ਕਰੋ, ਸਰਪ੍ਰਾਈਜ਼ ਸਬਸਕ੍ਰਾਈਬ ਸਬਸਕ੍ਰਾਈਬ ਕਰੋ, ਸ਼ੇਅਰ ਕਰੋ।
ਸਸਕ
ਬੋਲਣਾ ਹੁੰਦਾ ਵਾ ਉਦਾਂ ਕਰਨ ਡਿਆ।
ਤੇ ਆਪਾਂ ਜੀ ਸ਼ਹੀਦਾਂ ਸਾਹਿਬ ਤੇ ਦਰਬਾਰ ਸਾਹਿਬ ਦਰਸ਼ਨ ਕਰ ਲਏ ਤੇ ਹੁਣ ਅਸੀਂ ਘਰ ਨੂੰ ਚੱਲੇ ਹਾਂ ਤੇ ਲੇਟ ਵੈਸੇ ਕਾਫੀ ਹੋ ਗਿਆ, ਸੱਤ ਵੱਜ ਗਏ। ਪਹਿਲਾਂ ਸਾਡਾ ਰਹਿਣ ਦਾ ਪ੍ਰੋਗਰਾਮ ਸੀਗਾ ਪਰ ਫਿਰ ਉਹ ਸੈੱਟ ਨਹੀਂ ਆਇਆ ਕਿਉਂਕਿ ਬੱਚਿਆਂ ਨੇ ਸਵੇਰੇ ਜਾਣਾ ਸੀਗਾ ਸਕੂਲੇ। ਤੇ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਦਿਨ ਰਿਹਾ ਤੇ ਵਧੀਆ ਦਰਸ਼ਨ ਹੋਏ ਤੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਇੱਥੇ ਇਸ ਵੀਡੀਓ the and ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।